ਲਓ ਜੀ, ਆ ਗਿਆ ਆਪਣਾ ਹਿੱਸਾ ਤੇ ਕੱਢਦੇ ਆ ਹਿੱਸਾ। ਕਿਉਂ ਓਏ, ਐ ਆਉਂਦਾ ਬੰਦਿਆਂ ਵਾਂਗੂ ਹਿੱਸਾ ਗੱਡੀ 'ਚ। ਕਾਏ ਗਰਮ ਤਾਂ ਨਹੀਂ ਕੁਛ?
ਆ ਪਿੰਨ ਜੀ ਪਾਈਪ ਤੇ ਲੱਗੇ ਤੇਰੇ, ਕੱਢ ਨਿਕਲ ਗਏ ਪਿੰਨ ਪਿੰਨ।
ਮੈਂ ਵੀ ਗੱਡੀ 'ਚ ਸੀਟਾਂ ਸੂਟਾਂ ਖੋਲਤੀਆਂ ਸੀ ਸਾਰੀਆਂ।
ਚੱਕ ਲੈ, ਗੱਡੀ ਖਰਾਬ ਕਰੀ। ਖਰਾਬ ਕਰੀ ਜਾਂਦਾ ਮੈਂ।
ਮੈਂ ਆ ਇੰਨਾ ਭਾਰੀ ਸਮਾਨ ਲੈ ਗਿਆ, ਭਾਰੀ ਸੰਦ ਚੱਕ ਲਿਆ ਮੈਂ। ਲਓ ਵੀ, ਹੁਣ ਕੱਢਦੇ ਹਾਂ ਹਿੱਸਾ ਬਾਰੇ।
ਜੇ ਖੜਮੀ ਕਰ ਲੈ ਇਹਨੂੰ।
ਭਾਰੀ ਆ ਓਏ।
ਨਿੱਗਰ ਹੈ।
ਇਹਨੂੰ ਹੈ ਨਾ।
ਆਹ ਫੜੋ ਜਗ੍ਹਾ ਆ ਕੇ ਸਮਾਨ ਆ।
ਛੱਡ ਦੇ, ਚੱਕ ਲੈ ਇਧਰੋਂ।
ਛੱਡ ਦੇ।
ਆਉਣ ਦੇ, ਚੱਕ ਲੇਗਾ। ਲਓ ਵੀ, ਅਸੀਂ ਦੋ ਜਾਣੇ ਨੇ ਆਹ ਸਮਾਨ ਚੱਕ ਕੇ ਲਿਆਂਦਾ। ਆ ਲੈ ਉਹ ਗੁੱਲਾ ਇਹਦਾ। ਹੁਣ ਨਹੀਂ ਭੰਗੜਾ ਪਾਉਂਦੀ ਇਹ ਮਗਰੋਂ, ਹਨਾ ਓਏ? ਭੰਗੜਾ ਬਹੁਤ ਪਾਉਂਦੀ ਇਹ ਪਹਿਲਾਂ।
ਚੈੱਕ ਕਰਕੇ ਤੁਹਾਨੂੰ
ਲਾਵਾਂਗੇ ਟਰਾਈ ਇਹਦੀ ਮੰਡੀ 'ਚ ਲਿਜਾ ਕੇ। ਲਓ ਜੀ,
ਫੇਰ ਜੀ ਇਕੱਠੇ ਕਰ ਲੈ।
ਲਿਆਂਦਾ ਹਿੱਸਾ, ਕੱਢਾਂ ਹੀ ਕਰੰਟ ਇਹਦੇ ਨਾਲ ਹੀ। ਕਿਉਂ ਓਏ, ਹੋਰ ਤਾਂ ਨਹੀਂ ਸਮਾਨ? ਇਹਦਾ ਲੌਕ ਲੱਗਾ ਹੋਇਆ, ਚੱਲ ਫੇਰ ਕੱਢ ਲਾਂਗੇ। ਲਓ ਵੀ, ਹੁਣ ਕਰਦੇ ਹਾਂ ਹਿੱਸਾ ਫਿੱਟ ਆਪਾਂ। ਤੇ ਹੋ ਕੇ ਆ ਗਿਆ ਕੰਮ ਇਹਦੇ, ਪਲੇਟਾਂ ਪਲੂਟਾਂ ਧਰਾਤੀਆਂ ਆਪਾਂ ਜਿੱਥੋਂ ਤੜਿਆ ਦੀ ਗੱਲ ਬਣਾ ਕੇ, ਹੱਬਾਂ ਹੁੱਬਾਂ ਸਭ ਨਾਲ ਗਿਆ ਦੀ ਕੰਪਲੀਟ, ਸਾਰਾ ਕੰਮ ਹੋ ਗਿਆ ਹਿੱਸੇ ਦਾ। ਹੁਣ ਨਹੀਂ ਗੇੜਾ ਜਿਹਾ ਖਾਂਦੀ। ਤੇ ਇਹਨੇ ਰਾਤ ਬਹੁਤ ਤੰਗ ਕੀਤੇ ਅਸੀਂ, ਨਿਕਲੀ ਨਹੀਂ ਹੈਗੀ ਇਹ। ਇਹ ਨਿਕਲੀ ਕਿਉਂ ਨਹੀਂ? ਆਹ ਬੰਦਾ ਨਹੀਂ ਆਇਆ ਸੀਗਾ ਤਾਂ ਨਹੀਂ ਨਿਕਲੀ। ਇਹ ਆ ਫੋਰਮੈਨ, ਇਹ ਤੋਂ ਬਿਨਾਂ ਇਹ ਨਿਕਲੀ ਨਹੀਂ। ਕਿਉਂ ਕਾਲੇ, ਕਿਵੇਂ ਨਿਕਲੀ ਇਹ ਸਵੇਰੇ?
ਸੌਖੀ ਨਿਕਲ ਗਈ ਤਾਂ।
ਸੌਖੀ ਨਿਕਲ ਗਈ।
ਉਹ ਭੱਜਿਆ ਗਿਆ।
ਭੈਣ ਪਿੱਤਰੇ ਦੇ ਹੱਥ ਫੁੱਟ ਗਏ ਕੱਲ ਰਾਤ ਦੇ, ਸੱਟ ਲਾਏ ਸੱਟ। ਕਣ ਦੇ ਉਹ ਚੱਕ ਕੇ ਉਹ ਆਪਣੇ ਵਾਲਾ ਬਾਹੇ ਤੋੜਦੇ ਵੀ ਸੀ ਦੋ ਕਣਾਂ ਦੇ। ਆਹ ਪਏ ਨੇ, ਇੱਕ ਉਹ ਪਿਆ ਆਪਣੇ ਵਾਲਾ, ਉਹ ਪਿਆ ਤੋੜਿਆ।
ਇਹਦਾ ਮਾਰਤਾ।
ਇਹ ਚ ਮਾਰੇ।
ਇੱਕ ਦਾ ਘਣ ਦਾ ਬਾਹਾਂ ਤੋੜਤਾ, ਦੂਜਾ ਲਿਆਂਦਾ।
ਇਹ ਚ ਕੱਪੜਾ ਮਾਰ ਦੇ।
ਫੇਰ ਇਹ ਨਿਕਲੀ ਆ ਕਿਤੇ ਜਾ ਕੇ।
ਸਾਰਾ ਕਸਾ ਦੇ।
ਹੁਣ ਆਪਾਂ ਇਹਨੂੰ ਕਰਦੇ ਆਂ ਫਿੱਟ ਤੇ ਮਿਲਦੇ ਆਂ ਅਗਲੀ ਵੀਡੀਓ 'ਚ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਬੁਸੀ ਲੱਗੇ ਹੋਏ ਕਿ?
ਧੰਨਵਾਦ। ਕੀ ਕਹਿੰਦਾ?
ਕਹਿੰਦਾ ਬੁਸ ਲੱਗੇ ਨੇ।
ਬੁਸ ਲੱਗੇ ਨੇ, ਹਾਂ ਜੀ, ਬੁਸ ਦਾ ਕੰਮ ਹੋ ਗਿਆ। ਇਹ ਕਿੱਥੋਂ ਕਰਾਇਆ? ਇਹ ਬੱਬੂ ਨੂੰ ਪਤਾ ਕਿੱਥੋਂ ਕਰਾਇਆ ਜੀ। ਸੁਨਾਮ ਤੋਂ ਕੰਮ ਕਰਾਇਆ ਆਪਾਂ ਨੇ ਹਿੱਸੇ ਦਾ।
ਵੱਟ ਕੱਢ ਤੇ ਮਿਸਤਰੀ ਨੇ।
ਹੂੰ।
ਕਿਉਂ ਆਹ ਪਲੇਟ ਦੇਖ ਕਿਵੇਂ ਲਾਈ ਆ ਮਿਸਤਰੀ ਨੇ ਬਣਾ ਕੇ।
ਉੱਤੋਂ ਦੀ ਲਾਈ ਹੈ।
ਉੱਤੋਂ ਦੀ ਉਹ ਲਾਈ ਆ, ਫੇਰ ਹੀ ਗੱਲ ਬਣੀ ਆ ਇਹਦੀ।
ਇਹਦੇ ਵੀ ਧਰਿਆ ਮਾਲ ਹੋਈ।
ਹਾਂ।
ਮਾਲ ਬਿਨਾ ਕੁਛ ਰਹੀ ਨਹੀਂ। ਨਵੇਂ ਮੁੰਡਿਆਂ ਲਵੇ ਚੱਲੀ ਹੋਈ ਆ।
ਇਧਰ ਚੱਕੀ ਮੜਾ ਵਿੱਚ ਗਲੀ ਦੇਖ ਲੈ ਸਾਫ ਇਹਦੀ।
ਕੀ? ਕੀ ਸੂਆ?
ਸੂਆ ਜਾ ਚੱਕ ਲੈ।
ਸੀਖ ਲਿਆ ਮੈਂ।
ਦੇਖ ਮੋਬਾਈਲ 'ਚ।